ਸਤਿ ਸ਼੍ਰੀ ਅਕਾਲ, PB ਬੱਤੀ nawanshahr ਦੇਖ ਰਹੇ ਹੋ ਸਾਥੀਓ। ਇਸ ਵੇਲੇ ਤੇ ਇੱਕ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਸੀ। ਇਸ ਸਮੇਂ ਕੋਟ ਫਤੂਹੀ ਦੇ ਲਾਗੇ ਇੱਕ ਪਿੰਡ 'ਚ ਮੌਜੂਦ ਹਾਂ ਔਰ ਇੱਥੇ ਆਲੇ ਦੁਆਲੇ ਤੁਸੀਂ ਦੇਖ ਸਕਦੇ ਹੋ ਕਿ ਖੇਤ ਬਹੁਤ ਹੈ ਔਰ ਇੱਥੇ police ਵੱਲੋਂ ਇੱਕ ਵਿਅਕਤੀ ਦਾ encounter ਕੀਤਾ ਗਿਆ। ਇਹ ਤੁਸੀਂ ਤਸਵੀਰਾਂ ਦੇਖ ਰਹੇ ਹੋ। ਹਾਲਾਂਕਿ ਵਿਅਕਤੀ ਜਿਹੜਾ ਇੰਜਰਡ ਹੈ, ਉਸ ਨੂੰ ਜਿਹੜਾ ਹਸਪਤਾਲ ਵਿਖੇ ਭੇਜਿਆ ਗਿਆ। ਆ ਤੁਸੀਂ ਬਿਲਕੁਲ ਸਪੌਟ ਤੇ ਦੇਖ ਸਕਦੇ ਹੋ। ਇੱਥੋਂ ਗੰਨ ਵੀ ਜਿਹੜੀ ਉਹ ਤੁਹਾਨੂੰ ਨਜ਼ਰ ਆ ਰਹੀ ਹੋਣੀ ਵਿੱਚ, ਜ਼ੂਮ ਇਨ ਕਰਕੇ ਦਿਖਾ ਦੇ। ਐਸਪੀ ਬਾਈਆ ਸਾਹਿਬ ਮੌਕੇ ਦਾ ਪੂਰਾ ਜਾਇਜ਼ਾ ਲੈ ਰਹੇ ਨੇ। ਉਹ ਤੁਸੀਂ ਫੋਰੈਂਸਿਕ ਟੀਮ ਦੇਖ ਸਕਦੇ ਹੋ, ਅਸਲੇ ਦਾ ਜਾਇਜ਼ਾ ਉਹਨਾਂ ਵੱਲੋਂ ਲਿਆ ਜਾ ਰਿਹਾ। ਉਹ ਚੱਪਲਾਂ ਵੀ ਜਿਹੜੀਆਂ ਤੁਹਾਨੂੰ ਨਜ਼ਰ ਆ ਰਹੀਆਂ ਔਰ ਇਹ ਕੋਟ ਫਤੂਹੀ ਦੇ ਬਿਲਕੁਲ ਨਜ਼ਦੀਕ ਅਸੀਂ ਮੌਜੂਦ ਹਾਂ। ਪੁਲੀ ਦੇ ਨਾਲ ਦੀ ਨਾਲ ਖੇਤ ਜਿਹੜਾ ਰਸਤਾ ਆਂਦਾ, ਗੋਰੀ ਆਂਦੀ ਹੈ, ਉੱਥੇ ਅਸੀਂ ਮੌਜੂਦ ਹਾਂ। ਔਰ ਇੱਥੇ ਇੱਕ ਵਿਅਕਤੀ ਜਿਸ ਨੇ ਕਿ ਪੈਸੇ ਲੈ ਕੇ ਇੱਕ ਬਜ਼ੁਰਗ ਦਾ ਕਤਲ ਕੀਤਾ ਸੀ ਮੰਡਾਲੀ ਪਿੰਡ ਵਿਖੇ, ਉਸ ਦੀ ਤਫਤੀਸ਼ 'ਚ police ਜੁਟੀ ਹੋਈ ਸੀਗੀ। ਉਸ ਤੋਂ ਬਾਅਦ police ਦੇ ਕੋਲ ਇੱਕ ਸੁਰਾਗ ਲੱਗਦਾ ਕਿ ਧਰਮਿੰਦਰ ਨਾਮਕ ਵਿਅਕਤੀ ਜਿਹੜਾ ਹੈ ਉਸ ਵਿੱਚ ਇਨਵੋਲਵ ਹੈ। ਉਸ ਤੋਂ ਬਾਅਦ police ਤਹਿ ਤੱਕ ਜਾਣ ਦੀ ਕੋਸ਼ਿਸ਼ ਕਰਦੀ ਔਰ ਅੱਜ ਜਿਸ ਗੁਰਗੇ ਗੁਰਗੇ ਨੇ ਕਤਲ ਕੀਤਾ ਸੀ ਕਾਮਰੇਡ ਪ੍ਰੇਮ ਹੁਣਾਂ ਦਾ, ਉਸ ਨੂੰ police ਨੇ encounter ਕੀਤਾ। police ਨੂੰ ਇਤਲਾਹ ਮਿਲਦੀ ਔਰ ਤੁਸੀਂ ਉਹ ਬਿਲਕੁਲ ਅਸਲਾ ਦੇਖ ਸਕਦੇ ਹੋ ਹੱਥ 'ਚ ਵੀ, ਜ਼ੂਮ ਇਨ ਕਰਕੇ ਦਿਖਾ ਦਿਓ, ਹੱਥ 'ਚ ਫੋਰੈਂਸਿਕ ਟੀਮ ਦੇ ਪਿਸਟਲ ਹੈ। ਇਹ ਪਿਸਟਲ ਜਿਹੜੀ ਹੈ ਉਸ ਗੁਰਗੇ ਬਲਜੀਤ ਕੋਲ ਸੀਗੀ। ਹਾਲਾਂਕਿ ਪੂਰੀ ਡਿਟੇਲ ਮੈਂ ਤੁਹਾਨੂੰ ਸਮਝਾ ਦੂੰਗਾ, ਪਰ ਤੁਸੀਂ ਮੌਕੇ ਤੇ ਤਸਵੀਰਾਂ ਦੇਖ ਲਓ। ਆ ਇੱਧਰ ਵੀ ਦਿਖਾਈ ਜ਼ੂਮ ਇਨ ਕਰਕੇ, ਚੱਪਲਾਂ ਨਜ਼ਰ ਆ ਰਹੀਆਂ ਔਰ ਉਹਦੇ ਵਿਚਕਾਰ ਬਲੱਡ ਵੀ ਹੈ। police ਨੇ ਬਿਲਕੁਲ ਇਸ ਜਗ੍ਹਾ ਨੂੰ ਕਵਰ ਕਰ ਲਿਆ ਆ। ਅੱਗੇ ਜਾਣ ਦੀ ਮਨਾਹੀ ਹੈ, ਸੀਲ ਕੀਤਾ ਹੋਇਆ ਜੀ, ਅੱਗੇ ਜਾਣ ਦੀ ਮਨਾਹੀ ਹੈ। ਐਸ ਐਸਪੀ ਬਾਈਆ ਸਾਹਿਬ ਤੁਹਾਨੂੰ ਸਕਰੀਨ ਤੇ ਨਜ਼ਰ ਆ ਰਹੇ ਨੇ, ਡੀਐਸਪੀ ਹਰਜੀਤ ਸਿੰਘ ਔਰ ਐਸਐਸਪੀ ਸਾਹਿਬ ਦੀ ਜਿਹੜੀ ਬਾਈਟ ਹੈ ਚੰਦ ਚੰਦ ਹੀ ਮਿੰਟਾਂ ਤੇ ਤੁਹਾਨੂੰ ਉਹ ਵੀ ਦਿਖਾ ਦਾਂਗੇ। ਤਾਂ ਤੁਸੀਂ ਬਿਲਕੁਲ ਦੇਖ ਸਕਦੇ ਹੋ ਉਹ ਚੱਪਲਾਂ ਪਈਆਂ ਨੇ, ਚੱਪਲਾਂ ਦੇ ਨਾਲ ਬਲੱਡ ਨਜ਼ਰ ਆ ਰਿਹਾ। ਇਧਰਲੇ ਪਾਸੇ ਦਿਖਾ ਦੀ ਵਜੇ ਪਿਸਟਲ ਜਿਹੜੀ ਹੈ ਰਿਵਾਲਵਰ, ਉਹ ਤੁਹਾਨੂੰ ਹੇਠਾਂ ਪਿਆ ਨਜ਼ਰ ਆ ਰਿਹਾ। ਐਸਐਸਪੀ ਡਾਕਟਰ ਮਹਿਤਾਬ ਸਿੰਘ ਵਿਰਕ ਜਿਹੜੇ ਉਹ ਵੀ ਇੱਥੇ ਪਹੁੰਚੇ ਸਨ ਔਰ ਚੰਦ ਹੀ ਮਿੰਟਾਂ ਤੇ ਉਹਨਾਂ ਦੀ ਜਿਹੜੀ ਵਾਈਟ ਹੈ, ਜਿਹੜਾ ਉਹਨਾਂ ਦਾ ਵਰਜਨ ਹੈ, ਉਹ ਵੀ ਤੁਹਾਡੇ ਤੱਕ ਪਹੁੰਚਦਿਆਂ ਕਰ ਦਾਂਗੇ। ਜਿੰਨੀ ਕੁ ਗੱਲਬਾਤ ਮੇਰੇ ਸਮਝ ਆਈ ਹੈ ਮੈਂ ਹੁਣ ਤੁਹਾਡੇ ਨਾਲ ਸਾਂਝੀ ਕਰ ਦਿੰਦਾ, ਕਿਉਂਕਿ ਬਹੁਤ ਸਾਰੇ ਭੈਣਾਂ ਭਰਾਵਾਂ ਦੇ ਮਨ ਵਿੱਚ ਸਵਾਲ ਹੁੰਦੇ ਆ ਕਿ ਪਿੱਛੇ ਕਾਰਨ ਕੀ ਹੈ, ਪਿੱਛੇ ਵਜ੍ਹਾ ਕੀ ਹੈ, encounter ਕਿਉਂ ਕੀਤਾ ਗਿਆ, ਦੋਸ਼ੀ ਨੇ ਕੀ ਕਾਰਨਾਮਾ ਕੀਤਾ ਸੀ ਜੋ police ਨੇ ਕਾਰਵਾਈ ਕੀਤੀ ਹੈ। ਤਾਂ ਦੱਸ ਦਈਏ police ਹੋ ਸਕਦਾ ਹੈ, ਹਾਲਾਂਕਿ ਇਸ ਗੱਲ ਦੀ ਅਸੀਂ ਪੁਸ਼ਟੀ ਨਹੀਂ ਕਰ ਸਕਦੇ ਕਿਉਂਕਿ ਅਸਲਾ ਜਿਹੜਾ ਆ ਉਹ ਦੋਸ਼ੀ ਕੋਲ ਵੀ ਸੀ, ਆਰੋਪੀ ਕੋਲ ਵੀ ਸੀ। ਹੋ ਸਕਦਾ ਆਰੋਪੀ ਨੇ ਫਾਇਰ ਕੀਤਾ ਹੋਵੇ, police ਵੱਲੋਂ ਜਵਾਬੀ ਕਾਰਵਾਈ ਕੀਤੀ ਗਈ ਹੋਵੇ, ਮੁੱਠਭੇੜ ਵਿੱਚ ਕ੍ਰਾਸ ਫਾਇਰਿੰਗ ਵਿੱਚ ਉਸ ਦੇ ਗੋਲੀ ਲੱਗੀ ਹੋਵੇ ਤੇ ਪੱਟ ਦੇ ਵਿੱਚ ਦੱਸਿਆ ਜਾ ਰਿਹਾ ਕਿ ਗੋਲੀ ਵੱਜਦੀ ਹੈ, ਜਿਸ ਤੋਂ ਬਾਅਦ ਜਿਹੜਾ ਆਰੋਪੀ ਹੈ ਉਹ ਜ਼ਖਮੀ ਹੋ ਜਾਂਦਾ ਹੈ। ਔਰ ਹੁਣ ਆ ਜਗ੍ਹਾ ਨੂੰ ਬਿਲਕੁਲ ਸੀਲ ਕੀਤਾ ਹੋਇਆ, ਇਸ ਤੋਂ ਅੱਗੇ ਨਹੀਂ ਜਾ ਸਕਦੇ। ਫਿਰ ਤੋਂ ਜਿਹੜੇ ਹੁਣ ਜੁੜੇ ਨੇ ਪਰਿਵਾਰਕ ਜੀ, ਕਮੈਂਟ ਆ ਰਹੇ ਨੇ ਕਿ ਦੱਸੋ ਕਿੱਥੇ ਮੌਜੂਦ ਹੋ। ਉਹਨਾਂ ਨੂੰ ਦੱਸ ਦਈਏ ਕਿ ਅਸੀਂ ਇਸ ਸਮੇਂ ਕੋਟ ਫਤੂਹੀ ਦੇ ਬਿਲਕੁਲ ਨਾਲ ਮਜ਼ਦੂ- ਮੌ- ਮੌਜੂਦ ਹਾਂ। ਪੁਲੀ ਦੇ ਨਾਲ ਇਹ ਗੋਰੀ ਆਉਂਦੀ ਹੈ ਔਰ ਤੁਸੀਂ ਇੱਧਰਲੇ ਪਾਸੇ ਦਿਖਾਈ ਜਰਾ ਇੱਕ ਵਾਰੀ ਫਿਰ ਤੋਂ ਪਿਸਟਲ ਦੇਖ ਸਕਦੇ ਹੋ, ਰਿਵਾਲਵਰ, ਔਰ ਇੱਧਰ ਚੱਪਲਾਂ, ਚੱਪਲਾਂ ਦੇ ਵਿਚਕਾਰ ਬਲੱਡ। ਤਾਂ ਹੁਣ ਮੈਂ ਤੁਹਾਨੂੰ ਅਹ, ਸਮਝਾਉਣ ਦੀ ਕੋਸ਼ਿਸ਼ ਕਰਦਾ ਜਿੰਨੀ ਕੁ ਗੱਲ ਮੈਂ ਸਮਝਿਆ ਕਿ ਨੌ ਦਸ ਤਰੀਕ ਨੂੰ ਮੰਢਾਲੀ ਵਿਖੇ ਕਾਮਰੇਡ ਪ੍ਰੇਮ ਹੁਣਾਂ ਦਾ ਕਤਲ ਹੁੰਦਾ ਹੈ। ਦੱਸਿਆ ਜਾਂਦਾ ਹੈ ਕਿ ਇੱਕ ਵਿਅਕਤੀ ਕਾਮਰੇਡ ਹੁਣਾਂ ਦਾ ਕਤਲ ਕਰ ਦਿੰਦਾ, ਉਹਨਾਂ ਦੀ ਵਾਈਫ ਜਿਹੜੀ ਹੈ ਉਹ ਇਸ ਸਮੇਂ ਬੈੱਡ ਤੇ ਹੈ ਕਿਉਂਕਿ ਉਹਨਾਂ ਨੂੰ ਪੈਰਾਲਾਈਜ਼ ਹੋ ਚੁੱਕਾ ਹੈ। ਔਰ ਉਹਨਾਂ ਦਾ ਕੇਅਰ ਟੇਕਰ ਲੜਕਾ ਰਵੀ, ਜਿਹੜਾ ਵਿਅਕਤੀ ਬਲਜੀਤ ਅਜੀ ਦਾ encounter ਹੋਇਆ, ਜਦੋਂ ਉਹ ਕਾਮਰੇਡ ਪ੍ਰੇਮ ਹੁਣਾਂ ਨੂੰ ਮਾਰਨ ਆਉਂਦਾ ਤਾਂ ਉਹਨਾਂ ਦੀ ਆਪਸ ਵਿੱਚ ਸਕਫਲ ਹੁੰਦੀ ਹੈ, ਫਾਈਟ ਹੁੰਦੀ ਹੈ, ਹੱਥੋਂ ਪਾਈ ਹੁੰਦੀ ਹੈ, ਜਿਹਦੇ ਵਿੱਚ ਰਵੀ ਇੰਜਰਡ ਵੀ ਹੋ ਜਾਂਦਾ ਹੈ। ਹਾਲਾਂਕਿ ਰਵੀ ਨਾਂ ਦੀ ਪੁਸ਼ਟੀ ਨਹੀਂ ਕਰਦੇ, ਸਾਡੇ ਤੱਕ ਗੱਲ ਜਿਹੜੀ ਪਹੁੰਚੀ ਹੈ ਉਹ ਉਹ- ਉਹੀ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਕਿ ਰਵੀ ਦੇ ਵੀ ਸੱਟ ਲੱਗਦੀ ਹੈ। ਔਰ ਜਿਹੜਾ ਇਹ ਬਲਜੀਤ ਹੈ ਇਸ ਦੇ ਉੱਤੇ ਜਿਹੜਾ ਤਿੰਨ ਸੌ ਸੱਤ ਤਿੰਨ ਸੌ ਦੋ ਦੀ ਧਾਰਾ ਤਹਿਤ ਪਰਚਾ ਹੁੰਦਾ ਹੈ। ਔਰ police ਜਦੋਂ ਛਾਣਬੀਨ ਕਰਦੀ ਹੈ, ਧਰਮਿੰਦਰ ਨਾਮ ਦੇ ਵਿਅਕਤੀ ਦਾ ਨਾਮ ਸਾਹਮਣੇ ਆਉਂਦਾ ਇਸ ਕੇਸ 'ਚ। ਔਰ ਦੱਸਿਆ ਜਾ ਰਿਹਾ ਕਿ ਧਰਮਿੰਦਰ ਇਸ ਸਮੇਂ ਪਰਦੇਸ 'ਚ ਹੈ ਔਰ ਧਰਮਿੰਦਰ ਬਲਜੀਤ ਨੂੰ ਹਾਇਰ ਕਰਦਾ ਹੈ, ਬਲਜੀਤ ਨੂੰ ਪੈਸੇ ਦਿੰਦਾ ਹੈ ਔਰ ਬਲਜੀਤ ਜਿਹੜਾ ਆ ਉਹ ਕਾਮਰੇਡ ਪ੍ਰੇਮ ਹੋਣਾ ਦਾ ਕਤਲ ਕਰਦਾ ਹੈ, ਜਿਸ ਤੋਂ ਬਾਅਦ ਮਾਮਲਾ ਇਹ ਬਹੁਤ ਸੰਗੀਨ ਬਣ ਜਾਂਦਾ ਹੈ। ਔਰ ਜਿਹੜਾ ਬਲਜੀਤ ਹੈ, ਦੱਸਿਆ ਜਾ ਰਿਹਾ ਕਿ ਇਹ ਵੀ ਮੰਢਾਲੀ ਪਿੰਡ ਦਾ ਹੀ ਹੈ। ਕਾਮਰੇਡ ਪ੍ਰੇਮ ਜਿਹੜੇ ਆ ਉਹ ਵੀ ਮੰਢਾਲੀ ਪਿੰਡ ਤੋਂ ਹਨ ਅਤੇ ਮਨਜੀ ਅਹ ਬਲਜੀਤ ਜਿਹੜਾ ਲੜਕਾ ਇਹ ਵੀ ਮੰਢਾਲੀ ਦਾ ਹੈ। ਧਰਮਿੰਦਰ ਬਾਰੇ ਇਹ ਦੱਸਿਆ ਜਾ ਰਿਹਾ, ਜਿੰਨੀ ਕੁ ਹਾਲੇ ਤੱਕ ਸਾਡੇ ਤੱਕ ਗੱਲ ਪਹੁੰਚੀ, ਹਾਲਾਂਕਿ ਇਸ ਗੱਲ ਦੀ ਅਸੀਂ ਪੁਸ਼ਟੀ ਨਹੀਂ ਕਰਦੇ, ਦੱਸਿਆ ਜਾ ਰਿਹਾ ਕਿ ਕਾਮਰੇਡ ਪ੍ਰੇਮ ਹੋਣਾ ਤੇ ਵੀ ਪਹਿਲਾ ਪਰਚਾ ਸੀ ਔਰ ਹੋ ਸਕਦਾ ਉਸ ਦੀਆਂ ਤਾਰਾਂ ਧਰਮਿੰਦਰ ਦੇ ਪਿਤਾ ਨਾਲ ਜੁੜਦੀਆਂ ਹੋਣ, ਕਿਉਂਕਿ ਦੱਸਿਆ ਜਾ ਰਿਹਾ ਕਿ ਧਰਮਿੰਦਰ ਦੇ ਪਿਤਾ ਦਾ ਪਹਿਲਾ ਕਤਲ ਹੋਇਆ ਸੀ, ਜਿਸ ਵਿੱਚ ਹੋ ਸਕਦਾ ਕਿ ਪ੍ਰੇਮ ਹੋਣਾ ਦਾ ਨਾਮ ਹੋਵੇ। ਔਰ ਇਹ ਜ- ਰੰਜਿਸ਼ ਜਿਹੜੀ ਸੀਗੀ ਪਿਤਾ ਦੇ ਕਤਲ ਦੀ, ਉਹ ਧਰਮਿੰਦਰ ਨੇ ਪੈਸੇ ਦੇ ਕੇ ਪੂਰੀ ਕਰਨ ਦੀ ਕੋਸ਼ਿਸ਼ ਕੀਤੀ, ਬਲਜੀਤ ਨੂੰ ਹਾਇਰ ਕੀਤਾ, ਬਲਜੀਤ ਨੂੰ ਪੈਸੇ ਦਿੱਤੇ ਗਏ ਔਰ ਬਲਜੀਤ ਨੇ ਜਿਹੜਾ ਕਾਮਰੇਡ ਪ੍ਰੇਮ ਹੋਣਾ ਦਾ ਕਤਲ ਕੀਤਾ, ਜੋ ਗੱਲ police ਆਖ ਰਹੀ ਹੈ। ਤਾਂ ਇਹ ਤੁਸੀਂ ਮੌਕੇ ਤੇ ਤਸਵੀਰਾਂ ਦੇਖ ਪਾ ਰਹੇ ਹੋ, ਵੱਡੀ ਗਿਣਤੀ ਵਿੱਚ police ਫੋਰਸ ਮੌਜੂਦ ਹੈ, police ਬਲ ਮੌਜੂਦ ਹੈ। ਔਰ ਥੋੜੀ ਦੇਰ ਪਹਿਲਾਂ ਐਸਐਸਪੀ ਡਾਕਟਰ ਮਹਿਤਾਬ ਸਿੰਘ ਵਿਰਕ ਵੀ ਇੱਥੇ ਸੀਗੇ ਮੌਕੇ ਤੇ, ਉਹਨਾਂ ਵਾਲੇ ਜਿਹੜਾ ਵਰਜਨ ਹੈ ਉਹ ਵੀ ਤੁਹਾਨੂੰ ਸੁਣਾ ਦਿਆਂਗੇ। ਤੁਹਾਨੂੰ ਸਕਰੀਨ ਤੇ ਡੀਐਸਪੀ ਹਰਜੀਤ ਸਿੰਘ, ਐਸਪੀ ਬਾਈਆ ਸਾਹਿਬ ਤੁਹਾਨੂੰ ਨਜ਼ਰ ਆ ਰਹੇ ਨੇ ਔਰ ਉਹਨਾਂ ਤੋਂ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਜਿਸ ਵਿਅਕਤੀ ਦਾ encounter ਹੋਇਆ ਬਲਜੀਤ ਦਾ, ਉਸ ਦੇ ਉੱਤੇ ਪਹਿਲਾਂ ਕਿੰਨੇ ਪਰਚੇ ਨੇ, police ਕਿਵੇਂ ਇਸ ਤਹਿ ਤੱਕ ਪਹੁੰਚਦੀ ਹੈ, ਤਫਤੀਸ਼ ਕਿਵੇਂ ਅੱਗੇ ਵੱਧਦੀ ਹੈ ਕਿ ਬਲਜੀਤ ਦਾ ਨਾਮ ਸਾਹਮਣੇ ਆਉਂਦਾ ਹੈ ਔਰ ਕੀ ਧਰਮਿੰਦਰ ਵਿੱਚ ਉਹ ਧਰਮਿੰਦਰ ਦਾ ਵਿੱਚ ਕੀ ਸਹਿਯੋਗ ਹੈ, ਧਰਮਿੰਦਰ ਨੇ ਕੀ ਪੈਸੇ ਭੇਜੇ ਸੀਗੇ, ਪੈਸੇ ਕਿਵੇਂ ਟਰਾਂਸਫਰ ਕੀਤੇ, ਬਹੁਤ ਸਾਰੇ ਸਵਾਲ ਨੇ। ਐਸਪੀ ਬਾਈਆ ਸਾਹਿਬ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਔਰ ਤੁਹਾਨੂੰ ਤਸਵੀਰਾਂ ਪਹਿਲਾਂ ਵੀ ਦਿਖਾ ਦਿੱਤੀਆਂ ਕਿ ਇੱਕ ਅਸਲਾ ਵੀ ਜਿਹੜਾ ਉੱਥੋਂ ਮਿਲਿਆ, ਪਿਸਟਲ ਜਿਹੜੀ ਮਿਲੀ ਹੈ ਔਰ ਉਸ ਦੇ ਨਾਲ ਦੀ ਨਾਲ ਚੱਪਲਾਂ ਜਿਹੜੀਆਂ ਆ ਉਹ ਵੀ ਉੱਥੇ ਮੌਜੂਦ ਆ। ਬਲਜੀਤ ਜੋ ਕਿ ਮੰਡਾਲੀ ਦਾ ਰਹਿਣ ਵਾਲਾ ਹੈ ਔਰ ਇਹ ਤੁਸੀਂ ਆਲੇ ਦੁਆਲੇ ਦਿਖਾ ਦਿਓ, ਬਿਲਕੁਲ ਆਲੇ ਦੁਆਲੇ ਖੇਤੀ ਖੇਤ ਹੈ, ਵਸੋਂ ਨਹੀਂ ਹੈ। ਔਰ ਇਸ ਥਾਂ ਤੇ ਹੀ ਕਿਉਂ, ਮਤਲਬ ਕਿ ਉਹ ਭੱਜਣ ਦੀ ਕੋਸ਼ਿਸ਼ ਕਰ ਰਿਹਾ ਸੀਗਾ, ਭੱਜਦਾ ਭੱਜਦਾ ਇੱਥੇ ਤੱਕ ਪਹੁੰਚ ਗਿਆ ਸੀ। ਐਸਪੀ ਬਾਈਆ ਸਾਹਿਬ ਨਾਲ ਇੱਕ ਵਾਰ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ।
ਮੁਕੱਦਮੇ ਦਰਜ ਸੀਗੇ ਔਰ
ਅਹ ਸਤਿ ਸ਼੍ਰੀ ਅਕਾਲ ਸਰ। ਸਰ ਇੱਕ ਮਿੰਟ ਬਸ। ਸਰ, ਇਹ ਬਲਜੀਤ ਤੇ ਕੋਈ ਪਰਚਾ ਪਹਿਲਾਂ ਵੀ ਹੈ ਕਿਸੇ ਜੀ?
ਹਾਂ, ਇਹ ਤੇ ਸੱਤ ਕੇਸ ਦਰਜ ਆ ਵੱਖ-ਵੱਖ ਥਾਣਿਆਂ 'ਚ।
ਠੀਕ ਹੈ ਸਰ। ਤੇ ਸਰ, ਇਸ ਥਾਂ ਤੇ ਉਹ ਭੱਜਣ ਦੀ ਕੋਸ਼ਿਸ਼ ਕਰ ਰਿਹਾ ਸੀ ਮਤਲਬ?
ਆ ਬਿਲਕੁਲ ਬਿਲਕੁਲ ਜੀ, ਅ, ਜਦੋਂ ਸਾਡੀ ਪੁਲਿਸ ਪਾਰਟੀ ਇੱਥੇ ਪਹੁੰਚੀ ਆ ਤੇ
ਜੀ ਜੀ, ਤਾਂ ਤਾਂ ਉਹਦੇ ਵੱਲੋਂ ਕੋਈ ਫਾਇਰਿੰਗ ਵੀ ਕੀਤਾ ਗਿਆ ਜੀ?
ਹਾਂ ਹਾਂ, ਉਹਦੇ ਵੱਲੋਂ ਦੋ ਫਾਇਰ ਹੋਏ ਆ, ਜਿਹੜਾ ਇੱਕ ਸਾਡੇ ਐਸਐਚਓ ਸਾਹਿਬ ਦੀ ਗੱਡੀ 'ਚ ਲੱਗਾ ਔਰ ਉਸ ਤੋਂ ਬਾਅਦ ਉਹਦੀ ਜਦੋਂ ਅਸੀਂ ਜਵਾਬੀ ਕਾਰਵਾਈ ਕੀਤੀ, ਉਹਦੇ ਵੀ ਲੱਗ ਜੀ ਜੀ, ਕ੍ਰਾਸ ਫਾਇਰਿੰਗ 'ਚ ਹੋਈ ਹੈ।
ਜੀ, ਮੁੱਠਭੇੜ ਹੋਈ ਹੈ, ਕ੍ਰਾਸ ਫਾਇਰਿੰਗ ਜੀ ਉਹਦੇ ਵੀ ਜੀ। ਤੇ ਸਰ, ਹੁਣ ਦੋਸ਼ੀ ਹੈ ਕਿੱਥੇ ਜੀ?
ਆ ਹਸਪੀਟਲ ਅਸੀਂ ਮੂਵ ਕੀਤਾ, ਫਿਲਹਾਲ ਤਾਂ ਸਟੇਬਲ ਸੀਗਾ, ਬਾਕੀ ਡਾਕਟਰ ਦੱਸਣਗੇ।
ਤੇ ਪਹਿਲਾਂ ਕਿਸੇ ਕੇਸ 'ਚ ਪੀਓ ਵੀ ਹੈ ਜੀ ਇਹ?
ਅ, ਨਹੀਂ, ਆ, ਹਾਲੇ ਤੱਕ ਅਸੀਂ ਉਹ ਰਿਕਾਰਡ ਨਹੀਂ ਦੇਖਿਆ, ਪਰ ਤਿੰਨ ਸੌ ਦੋ ਦੇ ਵਿੱਚ ਇਹ ਜ਼ਮਾਨਤ ਤੇ ਆਇਆ ਲਾਸਟ ਈਅਰ ਜੀ।
ਜੀ ਠੀਕ ਹੈ ਜੀ।
ਐਂਡ
ਕੋਈ ਕਿਸੇ ਵਹੀਕਲ ਤੇ ਇੱਥੇ ਆਇਆ ਹੋਣਾ ਜੀ?
ਇਹਨੂੰ ਕੋਈ ਅ, ਜੋ ਸਾਡੇ ਕੋਲ ਇਨਪੁਟ ਸੀਗੀ ਵੀ ਇਹਨੂੰ ਕੋਈ ਇੱਥੇ ਡ੍ਰੌਪ ਕਰਕੇ ਗਿਆ, ਅੱਗੇ ਇੱਥੋਂ ਕਿਸੇ ਨੇ ਪਿਕ ਕਰਨਾ ਸੀਗਾ।
ਠੀਕ ਹੈ ਸਰ, ਬਹੁਤ ਸ਼ੁਕਰੀਆ ਜੀ। ਤਾਂ ਤੁਸੀਂ ਗੱਲਬਾਤ ਸੁਣੀ, ਐਸਪੀ ਬਾਈਆ ਸਾਹਿਬ ਉਹਨਾਂ ਦੀ ਗੱਲਬਾਤ ਸੁਣੀ ਹੈ ਕਿ ਇੱਥੇ ਕੋਈ ਡ੍ਰੌਪ ਕਰਕੇ ਗਿਆ, ਇਸ ਤੋਂ ਗਾਂਹ ਕਿਤੇ ਜਾਣਾ ਸੀ, ਤਾਂ ਪੁਲਿਸ ਕੋ ਇਹ ਗੱਲਬਾਤ ਪਹੁੰਚਦੀ ਹੈ, ਪੁਲਿਸ ਕੋ ਇਨਫੋਰਮੇਸ਼ਨ ਪਹੁੰਚਦੀ ਹੈ ਔਰ ਇੱਥੇ ਹੀ ਉਸ ਨੂੰ ਦਬੋਚ ਲਿਆ ਜਾਂਦਾ ਔਰ ਹੁਣ ਪੁਲਿਸ ਵੱਲੋਂ ਦਬੋਚਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਔਰ ਪੁਲਿਸ ਵੱਲੋਂ ਹੁਣ ਉਸ ਨੂੰ ਹਸਪੀਟਲ ਵੀ ਭਜਵਾ ਦਿੱਤਾ ਗਿਆ। ਤਾਂ ਇਹ ਬਿਲਕੁਲ ਲੋਕੇਸ਼ਨ ਹੈ, ਦਿਖਾ ਦੀ ਵੀਰੇ, ਇਹ ਲੋਕੇਸ਼ਨ ਹੈ ਜਿੱਥੇ ਥੋੜੀ ਦੇਰ ਪਹਿਲਾਂ ਪੁਲਿਸ ਅਤੇ ਬਲਜੀਤ ਜੋ ਕਿ ਮੰਡਾਲੀ ਤੋਂ ਦੱਸਿਆ ਜਾ ਰਿਹਾ ਆਪਸ ਵਿੱਚ ਮੁੱਠਭੇੜ ਹੁੰਦੀ ਹੈ, ਕ੍ਰਾਸ ਫਾਇਰਿੰਗ ਹੁੰਦੀ ਹੈ। ਦੱਸਿਆ ਜਾ ਰਿਹਾ ਪਹਿਲਾਂ ਕਿ ਆਰੋਪੀ ਵੱਲੋਂ ਗੋਲੀ ਚਲਾਈ ਜਾਂਦੀ ਹੈ, ਦੋ ਗੋਲੀਆਂ ਚਲਾਈਆਂ ਜਾਂਦੀਆਂ, ਐਸਐਚਓ ਦੀ ਗੱਡੀ ਦੇ ਉੱਤੇ ਜਿਹੜਾ ਫਾਇਰ ਆ ਕੇ ਵੱਜਦੀ ਹੈ, ਗੋਲੀ ਆ ਕੇ ਵੱਜਦੀ ਹੈ, ਬੁਲਟ ਆ ਕੇ ਵੱਜਦੀ ਹੈ ਔਰ ਉਸ ਤੋਂ ਬਾਅਦ ਪੁਲਿਸ ਜਵਾਬੀ ਕਾਰਵਾਈ ਕਰਦੀ ਹੈ, ਕ੍ਰਾਸ ਫਾਇਰਿੰਗ ਹੁੰਦੀ ਹੈ, ਜਿਸ ਦੇ ਵਿੱਚ ਬਲਜੀਤ ਦੇ ਆਰੋਪੀ ਜਿਹੜਾ ਬਲਜੀਤ ਹੈ ਮੰਡਾਲੀ ਵਾਲਾ, ਉਹਦੇ ਪੱਟ 'ਚ ਗੋਲੀ ਵੱਜਦੀ ਹੈ। ਉਸ ਨੂੰ ਜ਼ਖਮੀ ਹਾਲਤ ਵਿੱਚ ਦੱਸਿਆ ਜਾ ਰਿਹਾ ਕਿ ਹੁਣ ਸਿਵਲ ਹਸਪਤਾਲ ਵਿਖੇ ਭੇਜਿਆ ਗਿਆ। ਤਾਂ ਫਿਰ ਤੋਂ ਇੱਕ ਵਾਰ ਤੁਸੀਂ ਤਸਵੀਰਾਂ ਦਿਖਾ ਦਿਓ। ਫਿਰ ਤੋਂ ਅਸੀਂ ਦੱਸ ਦਈਏ ਕਿ ਜਿਹੜੇ ਨਵੇਂ ਜੁੜੇ ਨੇ ਦਰਸ਼ਕ, ਤਾਂ ਨੌ ਦਸ ਦੀ ਰਾਤ ਦੱਸਿਆ ਜਾ ਰਿਹਾ ਕਿ ਕਾਮਰੇਡ ਪ੍ਰੇਮ ਹੋਣਾ ਦਾ ਜੋ ਕਿ ਮੰਡਾਲੀ ਰਹਿੰਦੇ ਸਨ, ਕਤਲ ਹੋ ਜਾਂਦਾ ਹੈ। ਉਹਨਾਂ ਦੀ ਵਾਈਫ ਜਿਹੜੇ ਆ, ਦੱਸਿਆ ਜਾ ਰਿਹਾ ਕਿ ਉਹਨਾਂ ਨੂੰ ਪੈਰਾਲਾਈਜ਼ ਹੋ ਚੁੱਕਾ ਹੈ ਔਰ ਇੱਕ ਲੜਕਾ ਕੇਅਰ ਟੇਕਰ ਨਾਮ ਰਵੀ ਦੱਸਿਆ ਜਾ ਰਿਹਾ ਜੋ ਉਹਨਾਂ ਦੀ ਕੇਅਰ ਕਰ ਰਿਹਾ ਸੀ, ਕੇਅਰ ਟੇਕ ਕਰ ਰਿਹਾ ਸੀ। ਦੱਸਿਆ ਜਾ ਰਿਹਾ ਕਿ ਉਸ ਰਾਤ ਬਲਜੀਤ ਨਾਮਕ ਵਿਅਕਤੀ, ਜਿਸ ਤੇ ਦੱਸਿਆ ਜਾ ਰਿਹਾ ਕਿ ਪਹਿਲਾਂ ਵੀ ਸੱਤ ਅੱਠ ਪਰਚੇ ਹਨ, ਤਿੰਨ ਸੌ ਦੋ ਦਾ ਪਰਚਾ ਪਹਿਲਾਂ ਵੀ ਹੈ, ਜੋ ਕਿ ਥੋੜਾ ਸਮਾਂ ਪਹਿਲਾਂ ਹੀ ਬੇਲ ਤੇ ਆਇਆ। ਤਾਂ ਬਲਜੀਤ ਉਸ ਰਾਤ ਮੰਡਾਲੀ ਵਿਖੇ ਹੀ ਜਾ ਕੇ ਕਾਮਰੇਡ ਪ੍ਰੇਮ ਹੋਣਾ ਦਾ ਕਤਲ ਕਰ ਦਿੰਦਾ ਹੈ ਔਰ ਰਵੀ ਜਿਹੜਾ ਆ ਉਹ ਮੌਕੇ ਤੇ ਪਹੁੰਚਦਾ। ਆਪਸ ਵਿੱਚ ਸਕਫਲ ਹੁੰਦੀ ਹੈ, ਆਪਸ 'ਚ ਹੱਥੋਂ ਪਾਈ ਹੁੰਦੀ ਹੈ। ਰਵੀ ਉਸ ਨੂੰ ਦਬੋਚਣ ਦੀ ਕੋਸ਼ਿਸ਼ ਕਰਦਾ, ਲੇਕਿਨ ਉਹ ਭੱਜ ਜਾਂਦਾ ਔਰ police ਫਿਰ ਤਫਤੀਸ਼ ਕਰਦੀ ਹੈ, ਤਫਤੀਸ਼ ਨੂੰ ਤੇਜ਼ ਤਫਤੀਸ਼ 'ਚ ਤੇਜ਼ੀ ਲਿਆਂਦੀ ਔਰ police ਨੂੰ ਪਤਾ ਲੱਗਦਾ ਕਿ ਧਰਮਿੰਦਰ ਨਾਮਕ ਕੋਈ ਵਿਅਕਤੀ ਵੀ ਪਿੱਛੇ ਹੈ ਜੋ ਕਿ ਪਰਦੇਸ ਵਿੱਚ ਹੈ, ਜਿਸ ਨੇ ਪੈਸੇ ਦੇ ਕੇ ਬਲਜੀਤ ਤੋਂ ਇਹ ਕੰਮ ਕਰਾਇਆ। ਔਰ ਇਹ ਵੀ ਦੱਸਿਆ ਜਾ ਰਿਹਾ ਕਿ ਧਰਮਿੰਦਰ ਦੇ ਪਿਤਾ ਦਾ, ਸ਼ਾਇਦ ਅਸੀਂ ਇਸ ਗੱਲ ਦੀ ਪੁਸ਼ਟੀ ਨਹੀਂ ਕਰਦੇ, ਸ਼ਾਇਦ ਧਰਮਿੰਦਰ ਦੇ ਪਿਤਾ ਦੇ ਕਤਲ ਵਿੱਚ ਪ੍ਰੇਮ ਹੁਣ ਦਾ ਹੱਥ ਸੀ, ਜਿਸ ਦਾ ਬਦਲਾ ਲੈਣ ਲਈ ਧਰਮਿੰਦਰ ਨੇ ਜੋ ਕਿ ਪ੍ਰੇਮ ਹੋਣਾ ਦਾ ਕਤਲ ਕਰਾਇਆ ਬਲਜੀਤ ਦੇ ਕੋਲੋਂ। ਔਰ ਪ੍ਰੇਮ ਹੋਣਾ ਦੀ ਜਿਹੜੀ ਮਿਸਿਸ ਨੇ ਉਹ ਪੈਰਾਲਾਈਜ਼ ਉਹਨਾਂ ਨੂੰ ਹੋ ਚੁੱਕਾ ਤੇ ਉਹ ਇਸ ਸਮੇਂ ਬੈੱਡ ਤੇ ਨੇ, ਤੇ ਬਲਜੀਤ ਤੇ ਤਿੰਨ ਸੌ ਸੱਤ ਤੇ ਤਿੰਨ ਸੌ ਦੋ ਦਾ ਜਿਹੜਾ ਇਹ ਪਰਚਾ ਦਰਜ ਹੁੰਦਾ, ਜਿਸ ਤੋਂ ਬਾਅਦ police ਦਾ ਕਹਿਣਾ ਕਿ ਉਹਨਾਂ ਨੂੰ ਇਨਫੋਰਮੇਸ਼ਨ ਮਿਲਦੀ ਹੈ ਕਿ ਅੱਜ ਬਲਜੀਤ ਨੂੰ ਕੋਈ ਇਸ ਥਾਂ ਤੇ, ਇਸ ਲੋਕੇਸ਼ਨ ਤੇ ਡ੍ਰੌਪ ਕਰਨ ਆਂਦਾ। ਆ ਚਿਪਸ ਤੇ ਕੋਕ ਵੀ ਇੱਥੇ ਪਏ ਦੇਖ ਲਓ, ਹੋ ਸਕਦਾ ਇੱਥੇ ਬਹਿ ਕੇ ਅੱਜ ਰਾਤ ਫਨ ਕਰਨ ਦਾ ਪ੍ਰੋਗਰਾਮ ਹੋਵੇ। ਚਿਪਸ, ਪਾਣੀ ਦੀਆਂ ਬੋਤਲਾਂ, ਕੋਕ ਇੱਥੇ ਮੌਜੂਦ ਹੈ। ਹੋ ਸਕਦਾ ਕਿ ਇੱਕਦਮ ਹੀ ਅਚਨਚੇਤ police ਪਹੁੰਚੀ ਹੋਵੇ ਤਾਂ ਘਬਰਾ ਗਿਆ ਹੋਵੇ ਬਲਜੀਤ, ਕਿਉਂਕਿ ਕੋਕ ਔਰ ਚਿਪਸ ਤੁਸੀਂ ਦੇਖ ਸਕਦੇ ਹੋ। ਇਹੀ ਮੋਟਰ ਕਿਉਂ ਚੂਜ਼ ਕੀਤੀ, ਇਹ ਵੀ ਸਵਾਲ ਨੇ, ਹਾਲਾਂਕਿ ਤਫਤੀਸ਼ ਦਾ ਵਿਸ਼ਾ, ਇਸ ਬਾਰੇ ਜਾਣਕਾਰੀ police ਬਾਅਦ ਚ ਦੇਵੇਗੀ। ਤਾਂ ਇੱਕ ਵਾਰ ਫਿਰ ਤੋਂ ਦਿਖਾ ਦਿਓ ਲੋਕੇਸ਼ਨ, ਜੋ ਜਿਹੜੇ ਹੁਣ ਜੁੜੇ ਨੇ ਉਹ ਤੁਸੀਂ ਦਿਖਾ ਦਿਓ ਇੱਧਰ। ਪਿਸਟਲ ਜਿਹੜੀ ਮੌਕੇ ਤੇ ਨਜ਼ਰ ਆ ਰਹੀ ਹੈ। ਫੋਰੈਂਸਿਕ ਟੀਮ ਫੋਰੈਂਸਿਕ ਟੀਮ ਵੱਲੋਂ ਪਹਿਲਾਂ ਜਾਂਚ ਕੀਤੀ ਜਾ ਰਹੀ ਸੀ, ਹੁਣ ਉਸੇ ਲੋਕੇਸ਼ਨ ਤੇ ਜੋ ਅਸਲਾ ਉਸ ਨੂੰ ਰੱਖ ਦਿੱਤਾ ਗਿਆ। ਚੱਪਲਾਂ ਜਿਹੜੀਆਂ ਦੋ ਉੱਥੇ ਪਈਆਂ ਨੇ ਔਰ ਬਲੱਡ ਵੀ ਨਜ਼ਰ ਆ ਰਿਹਾ। ਤਾਂ ਤੁਸੀਂ ਦੇਖੋ ਆਲੇ ਦੁਆਲੇ ਬਿਲਕੁਲ ਵਸੋਂ ਨਹੀਂ ਹੈ, ਬੜਾ ਹੀ ਇੱਕ ਸ਼ਾਂਤ ਜਿਹਾ ਏਰੀਆ ਚੂਜ਼ ਕੀਤਾ ਗਿਆ ਬਲਜੀਤ ਵੱਲੋਂ ਤਾਂ ਜੋ ਕਿਸੇ ਨੂੰ ਭਿਣਕ ਨਾ ਲੱਗੇ। ਲੇਕਿਨ police police ਦੇ ਆਪਣੇ ਸੂਤਰ ਹੁੰਦੇ ਆ, police ਤੱਕ ਗੱਲ ਪਹੁੰਚਦੀ ਆ ਔਰ ਉਸ ਤੋਂ ਬਾਅਦ ਇਹ ਕਾਰਵਾਈ ਹੋ ਜਾਂਦੀ ਹੈ, ਸਖਤ ਕਾਰਵਾਈ ਹੁੰਦੀ ਹੈ ਔਰ ਸਖਤ ਕਾਰਵਾਈ ਹੋਣੀ ਵੀ ਚਾਹੀਦੀ, ਕਿਉਂਕਿ ਜਿਵੇਂ ਕਾਮਰੇਡ ਪ੍ਰੇਮ ਹੋਣ ਦਾ ਕਤਲ ਹੈ, ਉਸ ਤੋਂ ਬਾਅਦ ਦਹਿਸ਼ਤ ਦਾ ਮਾਹੌਲ ਬਣਦਾ ਹੈ, ਲੋਕਾਂ ਦੇ ਮਨ 'ਚ ਇੱਕ ਡਰ ਬਣਦਾ ਕਿ ਘਰ ਆ ਕੇ ਕਤਲ ਕੀਤਾ ਗਿਆ, ਕਿ ਕੀ ਵਿਅਕਤੀ ਘਰਾਂ 'ਚ ਸੁਰੱਖਿਅਤ ਨਹੀਂ। ਲਾਅ ਐਂਡ ਆਰਡਰ ਨੂੰ ਲੈ ਕੇ ਬਹੁਤ ਸਾਰੇ ਸਵਾਲ ਹੁੰਦੇ ਆ, ਪਰ police ਵੱਲੋਂ ਜਿਹੜੀ ਜਵਾਬੀ ਕਾਰਵਾਈ ਕੀਤੀ ਗਈ ਹੈ ਇਸ ਦੀ ਸ਼ਲਾਘਾ ਬਣਦੀ ਹੈ, ਅਦਰਵਾਈਜ਼ ਇਹ ਅੰਨੇ ਕਤਲ ਦੀ ਗੁੱਥੀ ਬਣ ਜਾਣੀ ਸੀਗੀ। ਹੁਣ police ਨੇ ਇਸ ਨੂੰ ਸੋਲਵ ਕੀਤਾ ਹੈ ਤੇ ਬਾਕੀ ਜਦ ਪੁੱਛਗਿੱਛ ਹੋਵੇਗੀ ਆਰੋਪੀ ਤੋਂ, ਉਸ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਅਸਲ ਕਾਰਨ ਕੀ ਹਨ। ਤੇ ਇਹ ਤਸਵੀਰਾਂ ਤੁਸੀਂ ਕੋਟ ਫੂਈ ਦੇ ਫਤੂਈ ਦੇ ਨਜ਼ਦੀਕ ਪੁਲੀ ਦੇ ਨਾਲ ਗੋਰੀ ਆਂਦੀ ਹੈ ਉੱਥੋਂ ਦੀਆਂ ਦੇਖ ਰਹੇ ਹੋ।
ਔਰ ਆਰੋਪੀ ਵੱਲੋਂ ਇੱਕ ਟਿਕਾਣਾ ਚੂਜ਼ ਕੀਤਾ ਗਿਆ ਸੀਗਾ ਕਿ ਸ਼ਾਇਦ ਇੱਥੇ ਉਹ ਸੇਫ ਹੈ, ਪਰ police ਕੋ ਇਨਫੋਰਮੇਸ਼ਨ ਆਂਦੀ ਹੈ, ਜਿਸ ਤੋਂ ਬਾਅਦ police ਉਸ ਨੂੰ ਦਬੋਚਣ ਆਉਂਦੀ ਹੈ। ਅ, ਆਰੋਪੀ ਵੱਲੋਂ ਦੱਸਿਆ ਜਾ ਰਿਹਾ ਕਿ ਦੋ ਫਾਇਰ ਕੀਤੇ ਜਾਂਦੇ ਨੇ, ਜਵਾਬੀ ਕਾਰਵਾਈ ਕੀਤੀ ਜਾਂਦੀ ਹੈ। ਕ੍ਰਾਸ ਫਾਇਰਿੰਗ ਵਿੱਚ ਆਰੋਪੀ ਦੇ ਪੱਟ 'ਚ ਗੋਲੀ ਲੱਗਦੀ ਹੈ ਔਰ ਉਸ ਤੋਂ ਬਾਅਦ police ਉਸ ਨੂੰ ਜ਼ਖਮੀ ਹਾਲਤ 'ਚ ਦਬੋਚ ਲੈਂਦੀ ਹੈ ਤੇ ਉਸ ਨੂੰ ਹੁਣ ਸਿਵਲ ਹਸਪੀਟਲ ਵਿਖੇ ਭੇਜਿਆ ਗਿਆ ਹੈ। ਬਾਕੀ ਜੋ ਵੀ ਸਾਡੇ ਕੋਲ ਇਨਫੋਰਮੇਸ਼ਨ ਆਵੇਗੀ, ਜੋ ਇਸ ਕੇਸ 'ਚ ਡਿਵੈਲਪਮੈਂਟ ਹੋਵੇਗੀ, ਅਸੀਂ ਜ਼ਰੂਰ ਤੁਹਾਡੇ ਨਾਲ ਸਾਂਝੀ ਕਰਾਂਗੇ। ਪਰ ਤਦ ਤੱਕ ਤੁਸੀਂ ਸੇਫ ਰਹੋ, ਸੁਰੱਖਿਅਤ ਰਹੋ, ਆਪਣੇ ਰਾਤ ਨੂੰ ਕੁੰਡੀ ਲੋਕ ਲਾ ਕੇ ਸੋਇਆ ਕਰੋ ਔਰ ਕਿਸੇ ਤੇ ਭਰੋਸਾ ਨਾ ਕਰਿਆ ਕਰੋ, ਕਿਸੇ ਨੂੰ ਕੋਈ ਭੇਦ ਨਾ ਦਿਆ ਕਰੋ। ਉਮੀਦ ਹੈ ਤੁਸੀਂ ਠੀਕ ਠਾਕ ਰਹੋਗੇ। ਬਹੁਤ ਬਹੁਤ ਸ਼ੁਕਰੀਆ।